ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ। ਪਿੰਡ ਆਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬੀਕੇਯੂ ਕਾਦੀਆਂ ਵੱਲੋਂ ਅੱਜ ਡੀਏਪੀ ਖਾਦ ਦਿੱਤੀ ਜਾ ਰਹੀ। ਪਿੰਡ ਆਲੇਵਾਲਾ 'ਚ ਡੇਢ ਸੌ ਬੋਰੀ ਤੇ ਜਾਂ ਇਸ ਤੋਂ ਬਾਅਦ ਕਿਸ਼ਨੇਵਾਲੀ ਪਿੰਡ ਦੇ ਵਿੱਚ ਵੀ ਜਿਹੜੀ ਡੇਢ ਸੌ ਬੋਰੀ ਜਿਹੜੀ ਖਾਦ ਵੰਡੀ ਜਾਣੀ। ਫਿਲਹਾਲ ਪਰਚੀਆਂ ਦਿੱਤੀਆਂ ਗਈਆਂ, ਤਾਂ ਅ, ਵੱਡੀਆਂ ਸੇਵਾਵਾਂ ਹੈਗੀਆਂ ਬੀਕੇਯੂ ਕਾਦੀਆਂ। ਅ, ਸਾਰੀ ਟੀਮ ਨੂੰ ਆਪਾਂ ਫਤਿਹ ਬੁਲਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਰਦਾਰ ਲਖਵੀਰ ਸਿੰਘ ਜੀ, ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਆਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਚ, ਕਿ ਇਹ ਜਿਹੜਾ ਪਿੰਡ ਆ, ਗਿਆਰਾਂ ਸੌ ਬਵੰਜਾ ਏਕੜ ਜ਼ਮੀਨ ਸਾਰੀ ਹੜ੍ਹ ਦੇ ਕਾਰਨ ਫਸਲ ਖਰਾਬ ਹੋ ਗਈ, ਮਕਾਨਾਂ ਦਾ ਵੀ ਨੁਕਸਾਨ ਹੋਇਆ, ਹੋਰ ਵੀ ਕਾਫੀ ਨੁਕਸਾਨ ਇੱਥੇ ਹੋਇਆ। ਅੱਜ ਸਾਡੇ ਕੋਲ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜੀਰਾ ਜ਼ੋਨ ਤੋਂ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ ਤੇ ਸਮੁੱਚੀ ਟੀਮ ਪਹੁੰਚੀ ਆ, ਜਿਨ੍ਹਾਂ ਨੇ ਤਿੰਨ ਸੌ ਬੈਗ ਡੀਏਪੀ ਦੀ ਸੇਵਾ ਕਰਨੀ ਆ। ਪਿੰਡ ਆਲੇ ਵਾਲਾ ਤੇ ਬਸਤੀ ਕਿਸ਼ਨ ਸਿੰਘ ਵਾਲੀ, ਦੋ ਪਿੰਡਾਂ ਦੇ ਵਿੱਚ ਤਿੰਨ ਸੌ ਬੈਗ ਡੀਏਪੀ ਦੀ ਸੇਵਾ ਲੈ ਕੇ ਆਏ ਆ। ਮੈਂ ਸਮੁੱਚੇ ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਤੇ ਇੱਥੇ ਮੈਂ ਦੱਸਣਾ ਚਾਹਣਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਹੜ੍ਹ ਆਇਆ ਸੀ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੋ ਸੌ ਤੋਂ ਪਲੱਸ ਟਰਾਲੀ ਤੂੜੀ, ਅਚਾਰ ਤੇ ਹੋਰ ਸਮੱਗਰੀ ਦੀ ਲੈ ਕੇ ਆਏ ਸੀ ਸਾਡੇ ਇਲਾਕੇ ਦੇ ਵਿੱਚ। ਇਹਨਾਂ ਨੇ ਉਦੋਂ ਵੀ ਬੜੀ ਵੱਡੀ ਮਦਦ ਕੀਤੀ। ਔਰ ਪਿਛਲੇ ਕਣਕ ਤੇ, ਆਹ ਵਾਲੀ ਕਣਕ ਜਿਹੜੀ ਦੋ ਹਜ਼ਾਰ ਪੱਚੀ ਦੀ ਕਣਕ ਆ, ਜੀਰਾ ਦੇ ਵਿੱਚ ਜਿਹੜੀ ਕਣਕ ਸੜੀ ਸੀ, ਤਕਰੀਬਨ ਪ੍ਰਧਾਨ ਜੀ ਦੋ ਸੌ ਇੱਕ ਸੌ ਪੱਚੀ ਏਕੜ ਕਣਕ ਸੜੀ ਸੀ।
ਇੱਕ ਸੌ ਪੱਚੀ ਕਿੱਲੇ,
ਇਹਨਾਂ ਨੇ ਪੰਦਰਾਂ ਹਜ਼ਾਰ ਰੁਪਏ ਪ੍ਰਤੀ ਏਕੜ ਕਿਸਾਨ ਦੀ ਮਦਦ ਕੀਤੀ ਸੀ, ਬਹੁਤ ਵੱਡੀ ਮਦਦ ਕੀਤੀ ਆ। ਹੁਣ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਡੀਏਪੀ ਖਾਦ ਦੀ ਕਿੱਲਤ ਆ, ਕਿਉਂਕਿ ਆਲੇ ਵਾਲਾ ਗਿਆਰਾਂ ਸੌ ਬਵੰਜਾ ਏਕੜ ਆ, ਇਹਦੀ ਬੈਕ ਸਾਈਡ ਤੇ ਤੰਨਾ ਬੱਗਾ, ਬੋਤਲ ਬੱਗਾ, ਘੁੱਲੇ ਵਾਲਾ, ਉਹ ਸਾਰੇ ਰਕਬਾ, ਕੁਝ ਰਕਬੇ ਨੂੰ ਕਿਰਾਇਆ ਵੀ ਮਾਰਨ ਵਾਲਾ। ਇੱਥੇ ਵੱਡੀਆਂ ਸੇਵਾਵਾਂ ਦੀ ਜ਼ਰੂਰਤ ਹਾਲੇ ਵੀ ਹੈਗੀ ਆ, ਡੀਜ਼ਲ ਦੀ ਲੋੜ ਹੈਗੀ ਆ। ਤਾਂ ਸਾਡੇ ਪ੍ਰਧਾਨ ਜੀ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਅੱਜ ਖਾਦ ਦੇ ਕੇ ਚੱਲੇ ਆ, ਉਸ ਤੋਂ ਬਾਅਦ ਵੀ ਅਸੀਂ ਤੁਹਾਡੇ ਨਾਲ ਹੈਗੇ ਆ, ਜਿੰਨੀ ਵੀ ਸਾਡੇ ਕੋਲੋਂ ਸਹਾਇਤਾ ਹੋ ਸਕੀ ਇਸ ਇਲਾਕੇ ਦੀ ਕੀਤੀ ਜਾਊਗੀ। ਮੈਂ ਸਮੁੱਚੇ ਇਲਾਕੇ ਵੱਲੋਂ ਪ੍ਰਧਾਨ ਦਰਸ਼ਨ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਤੇ ਸਮੁੱਚੀ ਬੀਕੇਯੂ ਕਾਦੀਆਂ ਦੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਬਸ ਜੀ, ਇਹ ਟੀਮ ਹੀ ਸਾਡੀ ਵਧੀਆ ਜੀ। ਜਦੋਂ ਅਸੀਂ ਬੇਨਤੀ ਕਰਦੇ ਆ, ਸਾਡੇ ਬੱਚੇ ਬਾਹਰ ਵੀ ਆ, ਸਾਡੇ ਆਪਦੇ ਖੁਦ ਬੱਚੇ ਬਾਹਰ ਆ, ਜਦੋਂ ਅਸੀਂ ਕੋਈ ਅਪੀਲ ਕਰਦੇ ਆ, ਸਾਡੇ ਨਾਲ ਜਿਹੜੇ ਬਹੁਤ ਕਿਸਾਨ ਵਧੀਆ ਵਧੀਆ ਜੁੜੇ ਆ, ਜਿਹੜਾ ਉਸੇ ਵੇਲੇ ਸਾਨੂੰ ਕਹਿੰਦੇ ਵੀ ਪ੍ਰਧਾਨ ਜੀ ਬੜਾ ਚੰਗਾ ਕੰਮ ਆ। ਉਦੋਂ ਤੇਈ ਦੇ ਵਿੱਚ ਵੀ ਆਪਾਂ ਤਿੰਨ ਸੌ ਗੱਟਾ ਡੀਏਪੀ ਦਾ ਦਿੱਤਾ ਸੀਗਾ, ਚਲੋ ਤੂੜੀ ਤੰਦ ਵੀ ਸਭ ਕੁਝ ਦਿੱਤਾ, ਤੇ ਹੁਣ ਵੀ ਜਿਹੜਾ ਤਿੰਨ ਸੌ ਗੱਟਾ ਲੈ ਕੇ ਆਏ ਆ, ਤੇ ਤੁਹਾਨੂੰ ਨਾਲ ਇਹ ਵੀ ਵਿਸ਼ਵਾਸ ਦਿਵਾਉਣੇ ਆ ਵੀ ਗਾਂਹ ਸਿਆਲ ਆ ਗਿਆ, ਜਿਹਦੀ ਤੂੜੀ ਤੰਦ ਖਰਾਬ ਹੋਇਆ, ਜਿਵੇਂ ਮਾਸਟਰ ਜੀ ਆ, ਲਖਵੀਰ ਸਿੰਘ ਜੀ, ਨਿਰਮਲ ਸਿੰਘ ਸਰਪੰਚ ਆ, ਗੁਲਜ਼ਾਰ ਸਿੰਘ ਆ, ਪ੍ਰੇਮ ਸਿੰਘ ਆਲੇ ਵਾਲਾ, ਇਹ ਮਤਲਬ ਸਾਨੂੰ ਪਰਚੀਆਂ ਬਣਾ ਕੇ ਦੇਈ ਜਾਣਗੇ ਤੇ ਅਸੀਂ ਜਿਹੜੀ ਤੂੜੀ ਤੰਦ, ਕਿਉਂ ਸਾਡਾ ਜਿਹੜਾ ਦੋ ਸੌ ਪਿੰਡ ਦੇ ਵਿੱਚ ਸਾਡੇ ਤਕਰੀਬਨ ਨਾ ਇਕਾਈਆਂ ਬਣੀਆਂ ਇੱਥੇ ਜਥੇਬੰਦੀ ਦੀਆਂ,
ਜੀਰੇ।
ਜੀਰੇ ਜੋ
ਜੀਰੇ ਦੇ ਵਿੱਚ। ਹਾਂ, ਤੇ ਤਕਰੀਬਨ ਹੀ ਸਾਨੂੰ ਅਸੀਂ ਉਦੋਂ ਰੋਕਿਆ ਸੀ ਵੀ ਹੁਣ ਲੋਕ ਬਹੁਤ ਤੂੜੀ ਤੰਦ ਲਈ ਜਾਂਦੇ ਆ, ਵੀ ਆਪਾਂ ਜੇ ਨਹੀਂ ਜਾਣਾ ਆਪਾਂ ਗਾਂ ਸਿਆਲ ਵੀ ਲੰਘਾਉਣਾ। ਇਸ ਕਰਕੇ ਵੀ ਜਿੰਨੀ ਕੁ ਮਦਦ ਅਸੀਂ ਤਾਂ ਇੱਕ ਭਰਾਵਾਂ ਦੀ ਬਾਂਹ ਫੜ ਕੇ ਉਠਾਉਣ ਵਾਲੀ ਗੱਲ ਕਰਦੇ ਹਾਂ ਜੀ, ਇਹਨੂੰ ਦਾਨ ਵੀ ਨਹੀਂ ਕਹਿ ਸਕਦੇ। ਮੈਂ ਤਾਂ ਤੁਹਾਡਾ ਸਮੁੱਚੇ ਇਹ ਨਗਰ ਦਾ ਧੰਨਵਾਦ ਕਰਦਾ। ਤੇ ਇੱਕ ਮੈਂ ਇਹ ਬੇਨਤੀ ਕਰਦਾ ਜੀ, ਇੱਥੇ ਵੱਡਾ ਹੀ ਸੱਟ ਜਿਹੜੀ ਆਲੇ ਵਾਲੇ ਇਹ ਪਿੰਡਾਂ ਨੂੰ ਪੰਜਾਂ ਚੌਂ ਨੂੰ ਵੱਜੀ ਵੀ, ਜਦੋਂ ਨਾ ਕਈ ਸੰਸਥਾਵਾਂ ਇੱਥੇ ਗੋਦ ਲੈ ਗਈਆਂ ਸੀ, ਵੱਡੇ ਵੱਡੇ ਬੋਰਡ ਉਹਨਾਂ ਨੇ ਲਾਤੇ ਸੀ ਵੀ ਇਹ ਪਿੰਡ ਅਸੀਂ ਗੋਦ ਲਏ ਆ, ਤੇ ਜਦੋਂ ਲੋਕ ਦਾਨ ਕਰਨ ਆਉਂਦੇ ਸੀ ਤੇ ਉਹ ਬੋਰਡ ਵੇਖ ਕੇ ਉਹ ਇਹਨਾਂ ਪਿੰਡਾਂ 'ਚ ਨਹੀਂ ਆਉਂਦੇ ਸੀ। ਖਾਸ ਕਰਕੇ ਮਤਲਬ ਇੱਥੇ ਇਸ ਪਿੰਡ ਦਾ ਜ਼ਿਆਦਾ ਵੱਡਾ ਨੁਕਸਾਨ ਹੋਇਆ, ਵੱਡਾ ਚਾਕੇ ਦਾ ਇਸ ਪਿੰਡ ਦਾ, ਲਾਗੇ ਦੇ ਨਾਲ ਹੋਰ ਪਿੰਡ ਪੰਜ ਸੱਤ, ਤੇ ਉਹ ਉਹ ਜਿਹੜੀ ਆ ਵੇਖੋ ਓਨੀ ਕੀ ਗੱਲ ਕਰਨੀ ਚਾਹੀਦੀ ਆ। ਮੈਂ ਜਿਹੜੀਆਂ ਸੰਸਥਾਵਾਂ ਨੇ ਗੋਦ ਕਿਹਾ ਸੀ ਨਾ ਵੀ ਅਸੀਂ ਗੋਦ ਲੈ ਕੇ ਸਾਰਾ ਕੁਝ ਕਰਾਵਾਂਗੇ, ਨਹੀਂ ਉਹਨਾਂ ਨੇ ਕੀਤਾ ਕੁਝ ਨਹੀਂ, ਮੁੜ ਕੇ ਐਵੇਂ ਨਾ ਮਾਤਰ ਗੱਲਾਂ ਹੀ ਕੀਤੀਆਂ। ਇਹੋ ਜੀ ਗੱਲ ਨਾ ਕਰਿਆ ਕਰੋ, ਜਿੰਨੀ ਕੁ ਆਪਾਂ ਗੱਲ ਕਰ ਸਕਦੇ ਓਨੀ ਗੱਲ ਕਰਿਆ ਕਰੋ। ਜੇ ਅਸੀਂ ਤਿੰਨ ਸੌ ਗੱਟਾ ਕਿਹਾ ਸੀ ਤੇ ਤਿੰਨ ਸੌ ਗੱਟਾ ਦਿੱਤਾ। ਇੱਕ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਬੇਨਤੀ ਕਰਦੇ ਹਾਂ ਆਪਦੀ ਟੀਮ ਨੂੰ, ਕਣਕ ਆਪਣੀ ਬੀਜੀ ਜਾਣੀ ਭਰਾਓ, ਇਹਨਾਂ ਦੀ ਅਜੇ ਦਸ ਬਾਰਾਂ ਦਿਨ ਕਣਕ ਨਹੀਂ ਬੀਜੀ ਜਾਣੀ। ਜਿਹੜੀ ਆਪਣੇ ਕੋਲ ਡੀਏਪੀ ਵੱਧ ਗਈ ਘਰਾਂ 'ਚ, ਉਹ ਪ੍ਰਧਾਨ ਸੁਖਦੇਵ ਨਾਲ ਸੰਪਰਕ ਕਰਕੇ ਆਪਾਂ ਇੱਕ ਹੱਲਾ ਹੋਰ ਮਾਰੀਏ। ਇੱਥੇ ਵੇਖਿਆ ਵੀ ਐਡੀ ਵਧੀਆ ਤਰੀਕੇ ਨਾਲ ਵੰਡੀ ਗਈ ਆ, ਮਨ ਖੁਸ਼ ਹੋ ਗਿਆ। ਮਾਸਟਰ ਜੀ ਦੀ ਮਿਹਨਤ ਆ, ਸਾਰੇ ਬੰਦਿਆਂ ਦੀ ਮਿਹਨਤ ਆ, ਨਿਰਮਲ ਸਿੰਘ ਸਰਪੰਚ ਹੋਰ ਸਾਰਿਆਂ ਦੀ, ਵੀ ਇੱਕ ਇੱਕ ਪਰਚੀ ਜਿਹੜੀ ਬੰਦੇ ਨੂੰ ਐ ਵੇਖ ਕੇ ਜਿਹਨੂੰ ਅੱਗੇ ਦਿੱਤੀ ਆ, ਜੇ ਤਿੰਨਾਂ ਕਿੱਲਿਆਂ ਵਾਲੇ ਨੂੰ ਇੱਕ ਬੋਰੀ ਦਿੱਤੀ ਆ ਤਾਂ ਉਹਨੂੰ ਦੋ ਦਿੱਤੀਆਂ। ਇਹ ਸਾਡਾ ਪਹਿਲਾਂ ਵੀ ਮਨ, ਅਸੀਂ ਰਾਹ 'ਚ ਕਹਿੰਦੇ ਸੀ ਵੀ ਆਪਾਂ ਛੋਟੇ ਕਿਸਾਨ ਦੀ ਮਦਦ ਕਰਨੀ ਆ। ਇਹ ਕਹਿੰਦੇ ਕੋ ਸਾਡੇ ਕੋਲੇ ਤਕਰੀਬਨ ਹੋਰ ਵੀ ਮਤਲਬ ਸਮਾਨ ਪਿਆ, ਖਾਦ ਵੀ ਪਈ ਆ। ਉਹ ਸਾਡਾ ਇਸ ਕਰਕੇ ਮਨ ਬਹੁਤ ਖੁਸ਼ ਹੋਇਆ ਕਿ ਵੀ ਵੰਡਣ ਦੇ ਵਿੱਚ ਜਦੋਂ ਅਸੀਂ ਪਿੱਛੇ ਆਏ ਆ ਦੋ ਸੌ ਟਰਾਲੀ ਲੈ ਕੇ ਤੂੜੀ ਦੀ, ਉਦੋਂ ਸਾਡੇ ਕੋਲੋਂ ਵੀ ਕੰਮ ਗਲਤ ਹੋਇਆ, ਜਿੱਥੇ ਲੋੜਵੰਦ ਸੀ ਕਿਸੇ ਦੇ ਦੋ ਸਿੱਟੀਆਂ ਗਈਆਂ, ਕਿਹਨੂੰ ਲੋੜ ਨਹੀਂ ਸੀ ਕਿ ਉੱਥੇ। ਅਸੀਂ ਵੀ ਸਮਝਦੇ ਸੀ ਜਦੋਂ ਅਗਲੇ ਦਿਨ ਗਏ ਆ ਨਾ ਵੀ ਇੰਨਾ ਸਮਾਨ ਇੱਕ ਹਜ਼ਾਰ ਨਹੀਂ ਆਉਣਾ ਚਾਹੀਦਾ।
ਵੱਡਾ ਕਾਫਲਾ ਸੀ, ਬਹੁਤ ਵੱਡਾ ਕਾਫਲਾ।
ਹਾਂ, ਹੁਣ ਅਸੀਂ ਬਸਤੀ ਕਿਸ਼ਨ ਸਿੰਘ ਵਾਲੀ ਚੱਲੇ ਆ, ਤੁਹਾਨੂੰ ਸਾਰੀ ਟੀਮ ਨੂੰ ਨਾਲ ਲੈ ਕੇ ਚੱਲੇ, ਕਿਉਂ ਇਹ ਏਰੀਏ ਦੇ ਵਿੱਚ ਮਾਸਟਰ ਜੀ ਨੂੰ ਬਹੁਤ ਜ਼ਿਆਦਾ ਮਤਲਬ ਨੌਲੇਜ ਆ, ਪਤਾ ਇਕੱਲੇ ਇਕੱਲੇ ਦਾ ਵੀ ਇਹਨੂੰ ਆਹ ਸਮਾਨ ਮਿਲ ਗਿਆ, ਇਸ ਪਿੰਡ ਨੂੰ ਗੋਦ ਕਿੰਨੇ ਲਿਆ ਕਿੰਨੇ ਨਹੀਂ ਲਿਆ।
ਹੂੰ
ਤੇ ਉਹ ਜਿਹੜੇ ਪਾਸਿਓਂ ਸਾਡੇ ਭਰਾ ਆਉਂਦੇ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ। ਆਏ ਅਸੀਂ ਬੜੇ ਵਧੀਆ, ਡੀਏਪੀ ਸਾਡੀ ਉੱਥੇ ਆ, ਨਾਲੇ ਕੱਲ੍ਹ ਨੂੰ ਅਸੀਂ ਪਿੰਡ ਮਸੂਰ ਦੇ ਵਿੱਚ ਰੋਟੀ ਪਾਣੀ ਉਹਨਾਂ ਨੇ ਕੀਤਾ, ਇਹ ਉੱਥੇ ਆਉਣਗੇ, ਇੱਕ ਵਾਰੀ ਸਾਨੂੰ ਦਰਸ਼ਨ ਦੇ ਕੇ ਆਉਣਗੇ ਸਾਰੀ ਟੀਮ। ਉੱਥੋਂ ਅਸੀਂ ਪਰਚੀਆਂ ਕੱਟ ਕੇ ਦੇ ਚੱਲੇ ਆ।
ਠੀਕ ਹੈ।
ਤੇ ਮੈਂ ਦੂਜੇ ਆਪਦੇ ਜਿੰਨਾ ਵੀ ਕਿਸਾਨ ਭਾਈਚਾਰਾ ਉਹਨਾਂ ਨੂੰ ਇੱਕ ਬੇਨਤੀ ਕਰਦਾ, ਯਾਰ ਇਹਨਾਂ ਦੀ ਬਾਂਹ ਫੜੋ, ਕੋਈ ਫਰਕ ਨਹੀਂ ਪੈਂਦਾ ਜੇ ਵੀਹ ਹਜ਼ਾਰ ਦਾ ਝੋਨਾ ਆਪਣਾ ਘੱਟ ਨਿਕਲਿਆ ਤੇ ਆਪਾਂ ਜਰ ਲਿਆ ਨਾ, ਆਪਣਾ ਹਰੇਕ ਦਾ ਵੀਹ ਹਜ਼ਾਰ ਦਾ ਝੋਨਾ ਐਤਕੀ ਘੱਟ ਨਿਕਲਿਆ ਤੇ ਇਹਨਾਂ ਦਾ ਯਾਰ ਬਰਬਾਦ ਹੀ ਹੋਇਆ ਪਿਆ, ਕਿਲੋ ਵੀ ਦਾਣੇ ਨਹੀਂ ਇਹਨਾਂ ਦੇ ਮਤਲਬ ਆਏ। ਲਵਾਈ ਪੰਜ ਹਜ਼ਾਰ ਰੁਪਈਆ ਆਪਾਂ ਸਾਰਿਆਂ ਨੇ ਦਿੱਤੀ ਆ, ਝੋਨੇ ਦੇ ਖਰਚਾ ਵੀ ਕੀਤਾ, ਕੁਛ ਵੀ ਨਹੀਂ ਯਾਰ ਜੇ ਕੋਈ ਪੰਜ ਹਜ਼ਾਰ ਰੁਪਈਆ ਦੇ ਗਿਆ। ਦੂਜੀ ਗੱਲ ਮੈਂ ਭਗਵੰਤ ਮਾਨ ਸਿਆਂ ਤੈਨੂੰ ਇਹ ਬੇਨਤੀ ਕਰਦਾ, ਇਹ ਲੋਕ ਪੈਸੇ ਚੱਕ ਕੇ ਤੁਰੇ ਫਿਰਦੇ ਆ, ਕਿਸੇ ਨੂੰ ਡੀਏਪੀ ਨਹੀਂ ਮਿਲਦੀ। ਬਲੈਕ ਦੇ ਵਿੱਚ ਡੀਏਪੀ ਜਿੰਨੀ ਮਰਜ਼ੀ ਮੋਗਿਓਂ ਫਿਰੋਜ਼ਪੁਰੋਂ ਜਿੰਨੀ ਲੈਣੀ ਲੈ ਲਓ। ਮੈਂ ਤੈਨੂੰ ਇੱਕ ਬੇਨਤੀ ਕਰਦਾ ਕਿ ਸਾਦਾ ਜੱਟ ਆ, ਮੈਂ ਗੁਰਦੁਆਰੇ ਦੇ ਵਿੱਚ ਗੱਲ ਕਹਿਣ ਲੱਗਾ, ਕਮਿਊਨਿਸਟ ਪਾਰਟੀ ਪਹਿਲਾਂ ਬਹੁਤ ਵਧੀਆ ਹੁੰਦੀ ਸੀ, ਭ੍ਰਿਸ਼ਟਾਚਾਰ ਦੇ ਉਲਟ ਲੜਦੀ ਰਹੀ।
ਨਾਮੋ ਨਾ ਮ- punjab ਦੇ ਵਿੱਚੋਂ ਨਾਮ ਖਤਮ ਹੋ ਗਿਆ, ਸਗੋਂ ਮਖੌਲ ਨਾਲ ਲੋਕੀ ਕਹਿੰਦੇ ਕਮਿਊਨਿਸਟ ਫਲਾਨਾ ਕਮਿਊਨਿਸਟ ਜਾਂਦਾ। ਉਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਆ, ਇਹਦਾ ਨਾਂ ਨਹੀਂ ਕਿਸੇ ਨੇ ਲੈਣਾ। ਮੈਂ ਵਾਅਦੇ ਨਾਲ ਤੁਹਾਡੀ ਭਰਾਪੀ ਦੇ ਵਿੱਚ ਕਹਿ ਚੱਲਿਆ ਆ, ਗੁਰਦੁਆਰੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਤੁਸੀਂ ਵੇਖਿਆ ਜੇ, ਅ- ਅਗਲੇ ਇਲੈਕਸ਼ਨ 'ਚ ਵੇਖਿਆ ਜੇ, ਉਹ ਯਾਰ ਡੀਏਪੀ ਦੋ ਹਜ਼ਾਰ ਨੂੰ ਬੋਰੀ ਮਿਲੀ ਜਾਂਦੀ, ਤੁਹਾਨੂੰ ਤਰਸ ਨਹੀਂ ਆਉਂਦਾ? ਜਿੱਥੇ ਪਾਣੀ ਆਇਆ, ਜਿਨ੍ਹਾਂ ਦੇ ਕੋਲੇ ਕੱਖ ਨਹੀਂ ਰਹਿ ਗਿਆ ਯਾਰ, ਉਹਨਾਂ ਨੂੰ ਡੀਏਪੀ ਨਹੀਂ ਮਿਲਦੀ। ਦੱਸੋ, ਬਲੈਕ ਦੇ ਵਿੱਚ ਜਿੰਨੀ ਮਰਜ਼ੀ ਲੈ ਲਓ ਯਾਰ, ਤੁਸੀਂ ਵੱਡੀਆਂ ਵੱਡੀਆਂ ਗੱਲਾਂ ਉੱਥੇ ਤਰਨ ਤਾਰਨ ਦੇ ਵਿੱਚ ਕਰਦੇ ਆ। ਇਸ ਕਰਕੇ ਮੈਂ ਤਾਂ ਆਪਦੇ ਭਰਾਵਾਂ ਨੂੰ ਕਹੂੰਗਾ, ਕਿਸੇ ਦੀ ਆਸ ਰਾ- ਨਾ ਰੱਖੋ ਯਾਰ, ਆਪਾਂ ਪੈਲੀ ਦੱਥੇ ਵਾਲੇ ਆ, ਬਾਂਹ ਫੜ ਕੇ ਯਾਰ ਤੋਰੀਏ ਨਾਲ। ਤੇਜ਼ ਚ ਪਾਣੀ ਆ ਗਿਆ, ਹੁਣ ਆ ਗਿਆ, ਬਹੁਤ ਵੱਡੀ ਮਾਰ ਵੱਜੀ ਆ। ਇਸ ਕਰਕੇ ਮੈਂ ਤਾਂ ਇਹਨਾਂ ਦਾ ਇਹ ਸੰ- ਅਹ ਸੰਤ ਰੂਪ ਆ, ਕਿੱਡੀ ਮਿਹਨਤ ਮਾਸਟਰ ਜੀ ਨੇ ਕੀਤੀ ਆ। ਚਲੋ ਸਤਿਕਾਰ ਲੋਕ ਵੀ ਕਰਦੇ ਆ, ਜਿੰਨੇ ਬੰਦੇ ਸਾਡੇ ਜੀਰੇ ਚੋਂ ਆਉਂਦੇ, ਪਹਿਲਾਂ ਨੇ ਤਾਂ ਸਕੂਲ ਦੇ ਵਿੱਚ ਆਉਂਦੇ, ਇਹਨਾਂ ਤੋਂ ਪੁੱਛਦੇ ਆ, ਸਾਨੂੰ ਇਹਨਾਂ ਤੇ ਮਾਣ ਵੀ ਆ ਤੇ ਬਹੁਤ ਵੱਡਾ ਮਾਣ ਆ ਵੀ ਸਾਡਾ ਜਿਹੜਾ ਦਾਨ ਆ, ਗਲਤ ਨਹੀਂ ਵੰਡਿਆ ਜਾ ਸਕਦਾ। ਦਾਨ ਦੇਣ ਨੂੰ ਲੋਕੀ ਬਹੁਤ ਦੇ ਦਿੰਦੇ ਜੀ, ਤਵਾਰ ਨਿਰਮਲ ਸਿਆ ਨਹੀਂ ਕਰਦਾ ਕੋਈ। ਬਹੁਤ ਲੋਕ ਐਨ ਆਰ I ਬਾਹਰ ਬੈਠੇ ਜਿਹੜੇ ਦਾਨ ਦੇਣ ਨੂੰ ਤਿਆਰ ਆ, ਪਰ ਥੱਲੇ ਹੁੰਦਾ ਕੀ ਆ, ਮੇਰੇ ਵਰਗੇ ਵੱਡੇ ਵੱਡੇ ਕਮੈਂਟ ਪਾ ਦਿੰਦੇ ਆ, ਅਸੀਂ ਇੰਨੇ ਪਿੰਡ ਗੋਦ ਲੈ ਲਏ ਯਾਰ, ਕਰੋੜਾਂ ਰੁਪਈਆ ਯਾਰ ਵਲੇਟ ਕੇ ਲੈ ਜਾਂਦੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਉਹ ਗੰਦਾ ਰੁਪਈਆ ਜਿਹੜਾ ਲੋਕਾਂ ਦਾ ਇਕੱਠਾ ਕੀਤਾ, ਤੁਹਾਡੇ ਜਵਾਕਾਂ ਨੇ ਜਾਂ ਚਿੱਟਾ ਪੀਣਾ ਜਾਂ ਤੁਹਾਡੇ ਸਾਹਮਣੇ ਕੋਈ ਨਾ ਕੋਈ ਉਹੋ ਜਿਹੀ ਗੱਲ ਹੋਊ। ਵੇਖੋ, ਇਹੋ ਜਿਹਾ ਦਾਨ ਦਾ ਰੁਪਈਆ ਵੰਡਿਆ ਹੀ ਜਾਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਬੋਰਡ ਨਾ ਲਾਇਆ ਕਰੋ ਵੱਡੇ ਵੱਡੇ। ਵੱਡਾ ਨੁਕਸਾਨ ਹੋਇਆ ਯਾਰ, ਇੱਥੋਂ ਆ ਕੇ ਅਸੀਂ ਤਿੰਨ ਵਾਰੀ ਆਏ, ਅਸੀਂ ਵੀ ਟਲ ਗਏ ਯਾਰ ਵੀ ਇੱਥੇ ਦਾ ਬੋਰਡ ਲੱਗਾ, ਗੋਦ ਲੱਗੀ, ਕੀਤਾ ਕੱਖ ਵੀ ਨਹੀਂ। ਇਸ ਕਰਕੇ ਮੈਂ ਸਮੁੱਚੇ ਪਿੰਡ ਆਲੇ ਵਾਲੇ ਦੀ ਪੰਚਾਇਤ ਖੜੀ, ਇਹਨਾਂ ਦਾ ਧੰਨਵਾਦ ਕਰਦਾ।
ਸਿੰਘ ਦਾ ਸਨਮਾਨ ਵੀ ਕੀਤਾ ਗਿਆ ਜੀ ਅੱਜ।
ਹਾਂ, ਇਹ ਗ੍ਰੰਥੀ ਸਿੰਘ ਨੂੰ ਜਦੋਂ ਅਸੀਂ ਆ ਕੇ ਪੁੱਛਿਆ ਇਹਨਾਂ ਨੂੰ, ਮਾਸਟਰ ਜੀ ਨੂੰ, ਵੀ ਕੋਈ ਇਹਨਾਂ ਨੂੰ ਸਹਾਇਤਾ ਕੋਈ, ਕਹਿੰਦੇ ਵੀ ਥੋੜੀ ਬਾਲੀ ਹੋਈ, ਅਸੀਂ ਪੰਜ ਹਜ਼ਾਰ ਰੁਪਈਆ ਆਪਦੀ ਜਥੇਬੰਦੀ ਵੱਲੋਂ ਬਾਬਾ ਜੀ ਨੂੰ ਵੀ ਦੇ ਚੱਲੇ ਆ। ਉੱਥੇ ਵੀ ਅਸੀਂ ਕਿਸ਼ਨ ਸਿੰਘ ਵਾਲੇ ਵੀ ਪੁੱਛਾਂਗੇ, ਉੱਥੇ ਵੀ ਜਿੰਨੀ ਕੁ ਜੋਗੇ ਅਸੀਂ ਕਰਾਂਗੇ। ਸਾਡੇ ਟੀਮ ਦੇ ਨਾਲ ਸਾਡੇ ਨੰਬਰਦਾਰ ਫੇਰੋਕਿਆਂ ਤੋਂ ਆ, ਜਿਹੜਾ ਇੱਕ ਲੱਖ ਰੁਪਈਆ ਇਹਨਾਂ ਨੇ ਆਪਦੇ ਪਿੰਡ ਵੱਲੋਂ, ਮੋਹਨ ਸਿੰਘ ਜੀ, ਇਹਨਾਂ ਨੇ ਇੱਕ ਲੱਖ ਰੁਪਈਆ ਜਿਹੜਾ ਇਹ ਡੀਏਪੀ ਇਹਦੇ ਵਿੱਚ ਪਾਇਆ।
ਹਾਂਜੀ ਹਾਂਜੀ। ਠੀਕ ਹੈ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜਿਹੜੇ ਪਿੰਡ ਦੇ ਵਿੱਚ ਕੱਲ ਅਸੀਂ ਵੰਡਣੀ ਆ ਮਸੂਰ ਦੇ ਵੇ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਉਹਨਾਂ ਨੇ ਵੱਡਾ ਦਾਨ ਦਿੱਤਾ।
ਠੀਕ ਹੈ।
ਤੇ ਇੱਕ ਮੇਰਾ ਕੁੜਮਾ ਜੀ ਬਲਕਾਰ ਸਿੰਘ, ਬਲਾਕ ਸੰਮਤੀ ਮੈਂਬਰ ਰੱਤਾ ਖੇੜਾ, ਉਹਨਾਂ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਵਿੱਚ ਪਾਇਆ। ਅਸੀਂ ਇਹਨਾਂ ਦਾ, ਵੱਡੀਆਂ ਸੇਵਾਵਾਂ ਜਿਨ੍ਹਾਂ ਨੇ ਦਿੱਤੀਆਂ, ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਜੀਰਾ, ਸੁਖਦੇਵ ਸਿੰਘ ਪ੍ਰਦਰਸ਼ਨ ਪ੍ਰਧਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ।
ਹਾਂਜੀ, ਦੋ ਸ਼ਬਦ ਜ਼ਰੂਰ ਕਹਿ ਦਿਓ ਸਰਦਾਰ ਨਿਰਮਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਵੀਰ ਕਾਦੀਆਂ ਯੂਨੀਅਨ ਵੱਲੋਂ ਸਰਦਾਰ ਦਰਸ਼ਨ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਆਏ ਆ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਮਾਰ ਕੇ ਚੱਲੇ ਆ। ਇਹਨਾਂ ਦਾ ਅਸੀਂ ਆਪਣੇ ਵੱਲੋਂ, ਆਪਣੇ ਨਗਰ ਵੱਲੋਂ, ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ।
ਜਿਹੜੀ ਗੱਲ ਪ੍ਰਧਾਨ ਜੀ ਹੋਣਾ ਕਹੀ ਆ ਬੋਰਡ ਦੀ, ਜਿੰਨਾ ਸਾਡਾ ਇਸ ਇਲਾਕੇ ਦਾ ਇਹਨਾਂ ਬੋਰਡਾਂ ਨੇ ਨੁਕਸਾਨ ਕੀਤਾ, ਸੈਫ ਇੰਟਰਨੈਸ਼ਨਲ ਨੇ ਵੇਖੋ ਬੋਰਡ ਲਾਤਾ, ਅੱਜ ਵੀ ਫਤਿਹ ਵਾਲੀਏ ਸਾਡੇ ਕੋਲ ਆਏ ਆ ਤੇ ਸਾਡੀ ਖਾਦ ਦੇ ਵਿੱਚੋਂ ਖਾਦ ਲੈ ਕੇ ਗਏ ਆ। ਉਹਨਾਂ ਨੂੰ ਵੀ ਨਹੀਂ ਇੰਨਾ ਭੁਗਤਾਇਆ, ਸਾਡੇ ਤੋਂ ਕੀ ਭੁਗਤਾਉਣਾ ਸੀ। ਸਾਰੀਆਂ ਸੰਸਥਾਵਾਂ ਨੇ ਬੋਰਡ ਲਾ ਲਏ, ਗਰਾਈਆਂ ਇਕੱਠੀਆਂ ਕਰ ਲਈਆਂ ਤੇ ਦੇਣ ਦੇ ਟਾਈਮ ਤੇ ਪਿੱਛੇ ਚਲੇ ਗਏ ਆ। ਤੇ ਪ੍ਰਧਾਨ ਜੀ ਹੁਣ ਬਹੁਤ ਵਧੀਆ ਸ਼ਬਦ ਕਹੇ ਆ, ਅਸੀਂ ਕਹਿੰਦੇ ਉਹਨਾਂ ਸ਼ਬਦਾਂ ਤੇ ਗੌਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਅ, ਸਨ ਸਾਡੇ ਨਾਲ ਬੀਕੇ ਕਾਦੀਆਂ ਦੇ ਤਮਾਮ ਆਗੂ, ਜੀਰਾ ਟੀਮ ਸੀ ਸਾਰੀ, ਨਾਲ ਸਰਦਾਰ ਨਿਰਮਲ ਸਿੰਘ ਜੀ, ਸਰਦਾਰ ਪ੍ਰੇਮ ਸਿੰਘ ਜੀ। ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਪਿੰਡ ਆਲੇਵਾਲ ਤੋਂ ਤੁਹਾਨੂੰ ਅਸੀਂ ਕਵਰੇਜ ਦਿੱਤੀ ਬੀਕੇ ਕਾਦੀਆਂ ਦੇ, ਜਿਹੜੇ ਸਾਡੇ ਨਾਲ ਜੀਰਾ ਟੀਮ ਅ, ਪਹੁੰਚੀ ਸੀ, ਜਿਨ੍ਹਾਂ ਨੇ ਇੱਥੇ ਇੱਕ ਵੱਡੀ ਰਾਹਤ ਪਿੰਡ ਆਲੇਵਾਲ ਨੂੰ ਦਿੱਤੀ ਹੈਗੀ। ਡੀਏਪੀ ਦੀ ਅ, ਕਰੀਬ ਡੇਢ ਸੌ ਗੱਟਾ ਜਿਹੜਾ ਅੱਜ ਪਰਚੀਆਂ ਵੰਡੀਆਂ ਗਈਆਂ, ਟੋਕਨ ਵੰਡੇ ਗਏ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਖਾਦ ਵੀ ਦਿੱਤੀ ਜਾਊ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।